ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਤੇ ਦੋਵੇਂ ਤੋਕੜਾ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਇਹ ਆ ਵੀ ਜਿਹੜੀਆਂ ਚੈੱਕ ਪਾਸ ਹੁੰਦੀਆਂ, ਜਾ ਕੇ ਆਪਣੀਆਂ ਚੈੱਕ ਜ਼ਰੂਰ ਕਰਵਾ ਲਿਆ ਕਰੋ ਤੇ ਥਣ ਹਵਾਨਾ ਸਾਰਾ ਚੰਗੀ ਤਰ੍ਹਾਂ ਵਿੱਚ ਚੀਜ਼ਾਂ ਵੇਖ ਚਾਖ ਕੇ ਚੈੱਕ ਕਰਕੇ ਖੜਿਆ ਕਰੋ ਜੀ। ਤੇ ਗੱਲਬਾਤ ਹੁਣ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਜੀ ਬਾਬੇ ਨਾਨਕ ਦੀਆਂ।
ਤੇ ਅੱਜ ਦੋਵੇਂ ਤੋਕੜਾ ਗੱਭਣਾਂ ਜੀ?
ਹਾਂਜੀ ਹਾਂਜੀ, ਇਹ ਦੋਵੇਂ ਤੋਕੜਾਂ ਗੱਭਣਾਂ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
7710382375।
ਠੀਕ ਹੈ।
ਹਾਂਜੀ।
ਤੇ ਪਹਿਲਾਂ ਮੀਨੀ ਵਿਖਾ ਦਈਏ।
ਜਿਹੜੀ ਮਰਜ਼ੀ ਵਿਖਾ ਦਿਓ।
ਕਿੰਨੇ ਚਿਰ ਦੀ ਚੈੱਕ ਪਾਸ ਚ ਮੀਨੀ?
ਮੀਣੀ ਵੀਰ ਜੀ 3 ਮਹੀਨਿਆਂ ਤੋਂ 2-4 ਦਿਨ ਘੱਟ ਜੀ।
ਅੱਛਾ, ਤਿੰਨਾਂ ਦੀ ਮੰਨ ਕੇ ਚੱਲੀਏ ਕਿ?
ਹਾਂਜੀ। ਤਿੰਨਾਂ ਦੀ ਆ, ਆਹ ਤਿੰਨਾਂ ਤੋਂ 5-7 ਦਿਨ ਉੱਤੇ।
ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ ਦੇ ਕੋ?
ਮੀਣੀ ਕੋ ਦੁੱਧ ਛਿਆਂ ਤੋਂ ਬਾਹਰ ਹੀ ਹੋਣਾ ਜੀ, ਸੱਤਾਂ ਦੇ ਲਾਗੇ ਬੰਨੇ ਆਪਾਂ ਛਿਆਂ ਦੀ ਗਰੰਟੀ ਦੇਵਾਂਗੇ।
ਅੱਛਾ, ਤੇ ਪਤਾ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਵੀਰ ਜੀ ਆਂਦਾ 13 ਕੁ ਕਿਲੋ ਚੋਂਦੇ ਰਹੇ ਇਹਦੇ ਕੋਲ।
ਅੱਛਾ, ਤੋ
ਹਾਂਜੀ, ਅਸੀਂ ਐਵੇਂ ਕਹਿ ਦਈਏ ਵੀ 20 ਕਿਲੋ ਚੋਇਆ ਉਹ ਗੱਲ ਨਹੀਂ।
ਠੀਕ ਹੈ।
ਬਾਕੀ ਹੁਣ ਤੁਹਾਨੂੰ ਪਤਾ ਗਰਮੀ ਆ ਗਈ, ਗਰਮੀ 'ਚ ਸੱਜਰਾਂ ਨੇ ਵੀ
ਹਾਂਜੀ ਹਾਂਜੀ। 3 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਆ ਜਿਹੜੇ ਕਹਿੰਦੇ ਵੀ। ਬਾਕੀ ਚੈੱਕ ਪਾਸ ਆ, ਕੋਈ ਵੀਰ ਆਪਣੀ ਚੈੱਕ ਕਰਵਾ ਲੇ ਜ਼ਰੂਰ। ਉਸ ਤਰ੍ਹਾਂ ਇਹ ਆ ਵੀ ਚਲੋ ਸਰੀਰੋਂ ਚੰਗੀ ਆ ਤੇ ਨਿੱਗਰ ਹਵਾਨੇ ਦੀ, ਫਿਕਸ ਹਵਾਨੇ ਦੀ।
ਸਵੇਰੇ ਥੋੜ੍ਹੀਆਂ ਜਿਹੀਆਂ ਚੋਈਆਂ ਵੀਰ ਜੀ ਲੇਟ ਹੀ ਲਿਆ ਕੇ।
ਅੱਛਾ ਜੀ, ਅੱਜ ਲੈ ਆਇਓ।
ਹਾਂਜੀ।
ਤੇ ਥਣ ਇਹਦੇ ਦੇਖ ਸਕਦੇ ਆ ਲਾਗੇ ਤੋਂ।
ਜਵਾਬ ਪਸਮਾ ਵੀਰ ਜੀ ਬਹੁਤ ਵਧੀਆ, ਕੋਈ ਭੋਰ ਛੱਟਾ ਨਹੀਂ, ਕੋਈ ਬਾਹਰ ਘਾਟ ਦਾ ਤੇ ਜੰਮਿਆ।
ਠੀਕ ਹੈ ਜੀ।
ਉੱਥੇ ਵੀਰ ਜੀ ਦੋਵੇਂ ਟਾਈਮ ਉੱਦਾਂ ਚੋ ਕੇ ਲਿਆਂਦੀ ਜੇ ਪਹਾੜੇ ਤੇ, ਸਵੇਰੇ ਇਹਨੇ ਸਾਡੇ ਕੋਲ ਟੀਕਾ ਲਿਆ ਸੀ ਜੀ।
ਹਾਂਜੀ, ਠੀਕ ਹੈ।
ਐਵੇਂ ਝੂਠ ਨਹੀਂ ਮਾਰਨਾ, ਦਿਹਾੜੀ ਲਾ ਕੇ ਕਿਸੇ ਦੇ ਘਰ ਜਾ ਕੇ ਟੀਕਾ ਲੈ ਸਕਦੀ।
ਸਵੇਰੇ ਕਹਿੰਦੇ ਕਿ ਟੀਕਾ ਲਵਾਇਆ ਇਹਨੇ। ਤੇ ਆ ਥਣ ਬੈਣੀ ਵਾਲੇ ਪਾਸੇ ਤੁਹਾਨੂੰ ਦੇਖ ਸਕਦੇ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦੇਣ ਲੈਣ ਵਾਲਾ ਹੀ ਕਰਨਾ, ਉਹ ਨਹੀਂ ਕਰਨਾ ਕਿ ਲੱਖ ਮੰਗ ਕੇ ਮੁੜ ਕੇ 50,000 ਦੀ ਦੇ ਦਈਏ।
ਹਾਂਜੀ।
65,000 ਚ ਛੋਟ ਕਰ ਦਾਂਗੇ ਆਪਣੀ ਮਰਜ਼ੀ ਨਾਲ।
ਅੱਛਾ, 65,000 ਚ ਛੋਟ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਮੁੱਲ ਭਾਵੇਂ 75 ਕਰਾ ਲਏ, 80 ਕਰਾ ਲਏ, ਉਹ ਜਿੰਨਾ ਮਰਜ਼ੀ ਮੁੱਲ।
ਤੇ ਬਾਕੀ ਉਤਨਾ ਇਹ ਆ ਵੀ ਭਾਰੀ ਆ ਮੱਝ, ਕੱਦ ਕਾਠ ਵੀ ਚੰਗਾ ਆ।
ਹਾਂਜੀ। ਉੱਥੇ ਤਾਂ ਇੱਦਾਂ ਹੀ ਥਾਪੀ ਮਾਰ ਕੇ ਬਹਿ ਜਾਓ ਥੱਲੇ ਤੇ ਮਿਲਦੀ ਦੋਵੇਂ ਟਾਈਮ।
ਠੀਕ ਹੈ ਜੀ।
ਤੇ ਸਵੇਰੇ ਅਸੀਂ ਟੀਕਾ ਲਾਇਆ, ਪਰ ਅਸੀਂ ਲਿਖਿਆ ਲਈ ਨਹੀਂ ਕਿ ਉੱਦਾਂ ਹੀ ਖਲੋਤੀ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਆ
ਇਹ ਥੱਲੇ ਵੀਰ ਜੀ ਦੁੱਧ 4.5 ਕਿਲੋ ਜਾਂ ਪੰਜਾਂ ਤੋਂ ਥੋੜਾ ਬਹੁਤਾ ਮਰਦਾ ਜੀ।
ਅੱਛਾ,
ਇਹ 3 ਮਹੀਨਿਆਂ ਤੋਂ ਉੱਤੇ ਚੱਕ ਪਾ ਜੀ।
ਠੀਕ ਹੈ। ਇਹ ਵੀ ਤਿੰਨਾਂ ਦੀ ਮੰਨ ਕੇ ਚੱਲੀਏ ਕਿ?
ਆ ਤਿੰਨਾਂ ਦੀ ਕੋ ਮੰਨ ਲਿਆ, ਤਿੰਨਾਂ ਤੋਂ ਕੋਈ 5-7 ਦਿਨ ਉੱਤੇ ਹੀ ਜੀ।
ਠੀਕ ਹੈ। ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਇਹ ਥੱਲੋਂ ਵੀ ਇੱਕੋ ਘਰੋਂ ਦੋਵੇਂ ਲਈਆਂ ਜਾਂਦਾ, ਇੱਕੋ ਜਿੰਨਾ ਦਿੰਦੀਆਂ ਰਹੀਆਂ 12-13 ਇਹ ਦੋਵੇਂ।
ਤੋਰੋ ਹਾਂ ਫਿਰ ਇਹਨੂੰ।
ਇਹਨੂੰ ਵੀ ਸਵੇਰੇ ਟੀਕਾ ਲਾਇਆ।
ਠੀਕ ਹੈ ਜੀ।
ਇਹ ਹਿਲਦੀਆਂ ਨਹੀਂ ਜਾਂ ਟੀਕਾ ਲਾ ਕੇ ਤੇ ਭਾੜਾ ਪਾ ਕੇ ਬੰਨੇ ਵਿਚਾਰੇ।
ਟੀਕੇ ਤੇ ਕਹਿੰਦੇ ਵੀ ਹਿਲਦੀਆਂ ਨਹੀਂ ਆ, ਫਿਰ ਪਹਾੜੇ ਤੇ ਆ ਜਾਊਗੀਆਂ ਤਾਂ। ਆ ਜਾ, ਲੈ ਆਓ ਜੀ। ਇਹ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਵਾਪਸ ਬਾਅਦ ਵੀਰ ਜੀ ਆਪਣੀ ਗਰੰਟੀ ਹੋਊ। ਚੈੱਕ ਕਰਾਉਣੀਆਂ ਕਿਸੇ ਨੇ ਇੱਥੇ ਚੈੱਕ ਕਰਾ ਕੇ ਖੜੇ, ਅਸੀਂ ਚੈੱਕ ਕਰਾ ਕੇ ਠੰਡੇ ਟੀਕੇ ਲਵਾ ਕੇ ਲਿਆਂਦੀਆਂ।
ਠੀਕ ਹੈ ਜੀ। ਤੇ ਉਤਰਾ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ ਜਾ?
2 ਦਿਨਾਂ ਦੀ ਵੀਰ ਜੀ ਅਸੀਂ ਗਰੰਟੀ ਦੇਵਾਂਗੇ।
ਕਿੰਨੇ? 2 ਦਿਨਾਂ ਦੀ?
2 ਦਿਨਾਂ 'ਚ ਆਪਣੇ ਘਰ ਖੜ ਕੇ ਕੋਈ ਕਰਾ ਲੇ, ਭਾਵੇਂ ਬਿਨਾਂ ਸ਼ੱਕ ਜਾਂਦਿਆਂ ਕੋਈ ਡਾਕਟਰ ਸੱਦ ਕੇ ਚੈੱਕ ਕਰਾ ਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ 55,000 ਦੀ ਦੇ ਦਾਂਗੇ, ਉਹ 'ਚੋਂ ਛੋਟ ਛਾਟ ਕਰ ਦਾਂਗੇ।
ਅੱਛਾ, 55,000 ਦੀ ਦੇ ਦੋਗੇ।
ਜੇ ਕੋਈ ਜੋੜਾ ਲਊਗਾ ਤੇ ਇੱਕ 15 ਦਾ ਦੇ ਦਾਂਗੇ।
ਅੱਛਾ, ਫਿਰ ਇੱਕ 15 ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ।
ਬਾਕੀ ਸੂਈਆਂ ਨੇ ਵੀਰ ਜੀ ਇੱਥੇ ਆਪਣੀਆਂ ਚੋ ਕੇ ਤਸੱਲੀ ਕਰੋ, ਗੱਭਣਾ ਇੱਥੇ ਚੈੱਕ ਕਰਾਉਣੀਆਂ ਕੋਈ ਇੱਥੇ ਕਰਾ ਲੇ, ਘਰ ਖੜ ਕੇ ਕਰਾਉਣੀਆਂ ਘਰ ਖੜ ਕੇ ਕਰਾ ਲੇ। ਜੇ ਕੋਈ ਥਣ 'ਚ ਵਾਧ ਘਾਟ ਹੋਵੇ ਉਹ ਗੱਲ ਨਹੀਂ ਜ਼ਿੰਮੇਵਾਰ।
ਠੀਕ ਹੈ। ਠੀਕ ਹੈ। ਤੇ ਬਾਕੀ ਚਲੋ ਜੋ ਵੀ ਆ ਇੱਥੇ ਕਰੀ ਆਪਣਾ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਲਿਆ ਕਰੋ ਜੀ।
ਹਾਂਜੀ।